ਸਤਿਨਾਮ ਸ੍ਰੀ ਵਾਹਿਗੁਰੂ। ਸੰਗਤ ਜਨ, ਆਪਾਂ SOHILA SAHIB ਬਾਣੀ ਦਾ ਵਿਚਾਰ ਲੜੀਵਾਰ ਕਰ ਰਹੇ ਹਾਂ। ਆਓ ਆਪਾਂ ਅੱਜ SOHILA SAHIB ਦੇ ਵਿੱਚ ਅਗਲੇ ਸ਼ਬਦ ਨਾਲ ਜੁੜਦੇ ਹਾਂ। ਦੋ ਸ਼ਬਦਾਂ ਦਾ ਵਿਚਾਰ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਇਸ ਵਿਚਾਰ ਨਾਲ ਜੁੜੀਏ, ਲੜੀ ਨੂੰ ਅੱਗੇ ਤੋਰੀਏ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੀ। ਮਨੁੱਖ ਦਾ ਇਹ ਸਰੀਰ ਮਾਨੋ ਇੱਕ ਨਗਰ ਹੈ ਤੇ ਇਹਦੇ ਵਿੱਚ ਕਾਮ ਕ੍ਰੋਧ ਨਾਲ ਭਰਿਆ ਰਹਿੰਦਾ ਹੈ। ਮਨੁੱਖ ਦਾ ਇਹ ਸਰੀਰ ਇੱਕ ਸ਼ਹਿਰ ਵਾਂਗ ਹੈ ਜਿਹੜਾ ਕਾਮ ਤੇ ਕ੍ਰੋਧ ਨਾਲ ਭਰਿਆ ਹੋਇਆ ਹੈ, ਭਰਿਆ ਰਹਿੰਦਾ ਹੈ ਹਮੇਸ਼ਾ। ਗੁਰੂ ਜੀ ਕਹਿੰਦੇ ਗੁਰੂ ਨੂੰ ਮਿਲ ਕੇ ਹੀ ਕਾਮ ਕ੍ਰੋਧ ਇਹਨਾਂ ਵਿਕਾਰਾਂ ਦੇ ਜੋੜ ਨੂੰ ਤੋੜਿਆ ਜਾ ਸਕਦਾ ਹੈ। ਮਿਲ ਸਾਧੂ ਖੰਡਲ ਖੰਡਾਹੀ, ਇਹਨੂੰ ਖੰਡਿਆ ਜਾ ਸਕਦਾ, ਇਹਨੂੰ ਤੋੜਿਆ ਜਾ ਸਕਦਾ ਹੈ। ਇਹ ਕਾਮ ਕ੍ਰੋਧ ਦਾ ਜਿਹੜਾ ਪ੍ਰਭਾਵ ਹੈ ਨਾ ਸਾਡੇ ਉੱਤੇ ਹਾਵੀ, ਇਹਨਾਂ ਕਾਮਾਦਿਕ ਵਿਕਾਰਾਂ ਦਾ, ਇਹਨੂੰ ਬਚਾਇਆ ਜਾ ਸਕਦਾ, ਆਪਣੇ ਆਪ ਨੂੰ ਇਹ ਤੋਂ ਤੋੜਿਆ ਜਾ ਸਕਦਾ ਹੈ। ਪਰ ਗੁਰੂ ਜੀ ਕਹਿੰਦੇ ਇਹ ਵੀ ਚੰਗੇ ਸੰਸਕਾਰਾਂ ਨਾਲ ਬਣਦਾ। ਪਹਿਲਾਂ ਚੰਗੇ ਸੰਸਕਾਰ ਬਣਾਈਏ ਆਪਣੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੀ। ਜਿਸ ਮਨੁੱਖ ਦੇ ਪੂਰਬਲੇ ਕੀਤੇ ਕਰਮਾਂ ਦੇ ਸੰਜੋਗਾਂ ਨਾਲ ਗੁਰੂ ਮਿਲ ਪੈਂਦਾ ਹੈ, ਯਾਨੀ ਜਿਸ ਦੇ ਕੀਤੇ ਹੋਏ ਕੰਮ ਸੰਸਕਾਰ ਚੰਗੇ ਨੇ ਨਾ, ਉਹਨੂੰ ਗੁਰੂ ਮਿਲ ਜਾਂਦਾ ਹੈ ਤੇ ਉਸ ਦੇ ਮਨ ਵਿੱਚ ਫਿਰ ਪਰਮਾਤਮਾ ਦੀ ਲੱਗ ਜਾਂਦੀ ਹੈ ਲਿਵ, ਸੁਰਤ ਜੁੜ ਜਾਂਦੀ ਹੈ ਪਰਮਾਤਮਾ ਨਾਲ। ਤੇ ਸੁਰਤ ਪਰਮਾਤਮਾ ਨਾਲ ਜੁੜਨ ਕਰਕੇ ਉਹਦੇ ਅੰਦਰੋਂ ਇਹ ਵਿਕਾਰ ਟੁੱਟ ਜਾਂਦੇ ਹੈ, ਖਤਮ ਹੋ ਜਾਂਦੇ ਹੈ, ਇਹਨਾਂ ਦਾ ਜੋੜ ਟੁੱਟ ਜਾਂਦਾ ਹੈ। ਕਿੰਨੀ ਪਿਆਰੀ ਗੁਰੂ ਜੀ ਗੱਲ ਕਹਿੰਦੇ ਹੈ ਕਿ ਦੇਖੋ ਇਹ ਸਰੀਰ ਰੂਪੀ ਕਾਮਾਦਿਕ ਮਾਲਾਂ ਦਾ ਭਰਿਆ ਹੋਇਆ ਹੈ ਤੇ ਇਹਨੂੰ ਤੋੜਨ ਵਾਸਤੇ ਗੁਰੂ ਨੂੰ ਮਿਲਣਾ ਜ਼ਰੂਰੀ ਹੈ, ਤਾਂ ਕਿ ਗੁਰੂ ਦੀ ਨੂੰ ਮਿਲ ਕੇ ਪਰਮਾਤਮਾ ਨਾਲ ਜੁੜਿਆ ਜਾਵੇ। ਪਰਮਾਤਮਾ ਨਾਲ ਜੁੜਾਂਗੇ ਤੇ ਇਹਨਾਂ ਜਮਦੂਤਾਂ ਤੋਂ ਖਹਿੜਾ ਛੁੱਟ ਜੂਗਾ। ਤੇ ਗੁਰੂ ਜੀ ਫਿਰ ਅੱਗੇ ਸਮਝਾਉਂਦੇ ਹੈ ਕਿ ਇਹ ਤਾਂ ਹੋਏਗਾ ਜੇ ਸਾਡੇ ਸੰਸਕਾਰ ਚੰਗੇ ਹੋਣਗੇ ਤੇ ਅਸੀਂ ਗੁਰੂ ਨੂੰ ਮਿਲਾਂਗੇ, ਗੁਰੂ ਦੀ ਬਾਣੀ ਨੂੰ ਸਮਝਾਂਗੇ, ਪੜ੍ਹਾਂਗੇ, ਉਹਦੇ ਵਿੱਚ ਸੁਰਤ ਜੋੜ ਲਾਂਗੇ ਤੇ ਸਾਡੇ ਇਹ ਜਿਹੜੇ ਵਿਕਾਰ ਨੇ ਇਹਨਾਂ ਦਾ ਖੰਡਨ ਹੋ ਜਾਊਗਾ, ਇਹਨਾਂ ਤੋਂ ਖਹਿੜਾ ਛੁੱਟ ਜਾਊਗਾ। ਕਰ ਸਾਧੂ ਅੰਜਲੀ ਪੁੰਨ ਵੱਡਾ ਹੇ। ਇਸ ਕਰਕੇ ਗੁਰੂ ਦੇ ਅੱਗੇ ਹੱਥ ਜੋੜੀਏ, ਇਹ ਭਲੇ ਦਾ ਕੰਮ ਹੈ। ਕਰ ਡੰਡਵਤ ਪੁੰਨ ਵੱਡਾ ਹੀ। ਰਹਾਉ। ਗੁਰੂ ਦੇ ਅੱਗੇ ਡੰਡਵਤ ਕਰੀਏ, ਯਾਨੀ ਗੁਰੂ ਅੱਗੇ ਢਹਿ ਪਈਏ, ਆਪਣੀਆਂ ਮਾਨਤਾਵਾਂ ਛੱਡ ਕੇ ਗੁਰੂ ਦੀ ਗੱਲ ਮੰਨ ਲਈਏ। ਇਹ ਵਧੀਆ ਕੰਮ ਹੈ, ਇਹ ਨੇਕ ਕੰਮ ਹੈ, ਇਹ ਭਲਾ ਕੰਮ ਹੈ, ਇਹ ਸੰਸਾਰ ਤੇ ਕਰਨਾ ਜ਼ਰੂਰੀ ਹੈ। ਰਹਾਉ। ਸੋ ਗੁਰੂ ਜੀ ਕਹਿ ਕੀ ਰਹੇ ਆ ਇਸ ਸਾਰੇ ਸ਼ਬਦ ਵਿੱਚ ਕਿ ਗੁਰੂ ਦੇ ਦਰ ਤੇ ਢਹਿ ਪਈਏ ਬਸ, ਤੇ ਗੁਰੂ ਦੀ ਗੱਲ ਮੰਨੀਏ, ਗੁਰਬਾਣੀ ਨੂੰ ਮੰਨੀਏ। ਕਹਿਣ ਦਾ ਭਾਵ ਇਹ ਹੈ, ਸਾਡੇ ਵਾਸਤੇ ਗੁਰਬਾਣੀ ਗੁਰੂ ਹੈ। ਸੋ ਪਰ ਗੁਰੂ ਜੀ ਕਹਿੰਦੇ ਹੋ ਕੀ ਰਿਹਾ ਹੈ? ਬੰਦਾ ਟੁੱਟਿਆ ਹੋਇਆ ਬੰਦਾ ਜਿਹੜਾ ਉਹ ਇਸ ਚੀਜ਼ ਨੂੰ ਖਿਆਲ ਹੀ ਨਹੀਂ ਕਰ ਰਿਹਾ, ਤੇ ਉਹ ਜਿਹੜਾ ਇਹਦਾ ਮੈਂ ਮੇਰੀ ਵਾਲਾ ਕੰਡਾ ਹੈ, ਜਿਹਦੇ ਕਰਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੈਦਾ ਹੋ ਰਹੇ ਨੇ, ਉਹਨਾਂ ਨੂੰ ਉਹ ਕੰਡਾ ਹੀ ਨਹੀਂ ਨਿਕਲ ਰਿਹਾ, ਉਹ ਤੰਗ ਕਰ ਰਿਹਾ। ਦੇਖੋ, ਸਾਡੇ ਜੇ ਕੰਡਾ ਵੱਜ ਜਾਵੇ ਤੇ ਅਸੀਂ ਚੱਲ ਨਹੀਂ ਸਕਦੇ, ਜਾਂ ਤਾਂ ਅਸੀਂ ਬੈਠ ਕੇ ਉਸ ਕੰਡੇ ਨੂੰ ਕੱਢਾਂਗੇ, ਤੇ ਨਹੀਂ ਫਿਰ ਉਹ ਕੰਡਾ ਅੱਗੇ ਦੀ ਅੱਗੇ ਚੁਭੇਗਾ, ਹੋਰ ਚੁਭੇਗਾ ਤੇ ਜ਼ਿਆਦਾ ਦੁੱਖ ਖੜ੍ਹਾ ਕਰ ਦੇਵੇਗਾ। ਸੋ ਇਹ ਮੈਂ ਮੇਰੀ ਵਾਲਾ ਕੰਡਾ ਸਾਡੇ ਜ਼ਿਆਦਾ ਚੁਭ ਰਿਹਾ, ਅਸੀਂ ਇਸ ਨੂੰ ਕੱਢ ਨਹੀਂ ਰਹੇ। ਸੋ ਗੁਰੂ ਜੀ ਦੇਖੋ ਕਿਵੇਂ ਪਿਆਰ ਨਾਲ ਸਮਝਾਉਂਦੇ ਆ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੀ। ਰੱਬ ਨਾਲੋਂ ਟੁੱਟਿਆ ਹੋਇਆ ਬੰਦਾ ਮੈਂ ਮੇਰੀ ਦੇ ਵਿੱਚ ਹੈ ਤੇ ਉਹਨੂੰ ਪਰਮਾਤਮਾ ਦਾ ਨਾਮ ਰੂਪੀ ਰਸ ਆਉਂਦਾ ਹੀ ਨਹੀਂ, ਤੇ ਇਹ ਕੰਡਾ ਉਹਨੂੰ ਤੰਗ ਕਰੀ ਜਾਂਦਾ ਹੈ। ਜਿਹੜਾ ਮੈਂ ਮੇਰੀ ਵਾਲਾ ਕੰਡਾ ਨਾ, ਉਹਨੂੰ ਲਗਾਤਾਰ ਤੰਗ ਕਰ ਰਿਹਾ ਇਹ, ਉਹਦੇ ਅੰਦਰ ਚੁਭੀ ਜਾ ਰਿਹਾ ਹੈ। ਜਿਉਂ ਜਿਉਂ ਚੱਲੈ ਚੁਭੈ ਦੁੱਖ ਪਾਵੈ, ਜਮ ਕਾਲ ਸਹੇ ਸਿਰ ਡੰਡਾ ਹੀ। ਜਿਉਂ ਜਿਉਂ ਚੱਲੈ ਚੁਭੈ, ਜਿਵੇਂ ਜਿਵੇਂ ਉਹ ਅੱਗੇ ਇਸ ਪਾਸੇ ਨੂੰ ਤੋਰਦਾ ਆਪਣੇ ਜੀਵਨ ਨੂੰ, ਪਰਮਾਤਮਾ ਤੋਂ ਟੁੱਟੇ ਹੋਏ ਜੀਵਨ ਨੂੰ ਅੱਗੇ ਤੋਰਦਾ, ਮਾਇਆ ਵੱਲ ਜੋੜਦਾ ਜਾਂਦਾ ਹੈ, ਤੇ ਫਿਰ ਇਹ ਜਿਹੜਾ ਮੈਂ ਮੇਰੀ ਵਾਲਾ ਕੰਡਾ ਹੈ ਹੋਰ ਚੁੱਭਦਾ ਜਾਂਦਾ ਹੈ। ਗੁਰੂ ਜੀ ਕਹਿੰਦੇ ਦੁੱਖ ਪਾਵੈ, ਫਿਰ ਉਹ ਦੁੱਖ ਪਾਉਂਦੇ ਆ ਬੰਦੇ। ਜਮਕਾਲ ਸਹੈ ਸਿਰ ਡੰਡਾ ਹੀ, ਫਿਰ ਉਹਨਾਂ ਦੇ ਉੱਤੇ ਮੌਤ ਦਾ ਸਾਇਆ ਬਣਿਆ ਰਹਿੰਦਾ। ਕਿਹੜੀ ਮੌਤ ਦਾ ਸਾਇਆ? ਆਤਮਿਕ ਤੌਰ ਤੇ ਮਰ ਜਾਂਦੇ ਆ, ਕਿਉਂਕਿ ਮਾਇਆ ਵੀ ਹੁੰਦੇ ਆ, ਮਾਇਆ ਵੀ ਹੋਣ ਕਰਕੇ ਮਾਇਆ ਵਾਲੇ ਪਾਸੇ ਖਿਆਲ ਹੈ, ਉਸੇ ਪਾਸੇ ਤੁਰੇ ਜਾ ਰਹੇ ਹੈ, ਤੇ ਉਸੇ ਪਾਸੇ ਇਹ ਹਉਮੈ ਦਾ ਜਿਹੜਾ ਕੰਡਾ ਹੈ ਗਹਿਰਾ ਹੁੰਦਾ ਜਾਂਦਾ ਹੈ ਤੇ ਇਹਦਾ ਦੁੱਖ ਵੀ ਵੱਧਦਾ ਜਾਂਦਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਪਰ ਜਿਹੜੇ ਪਰਮਾਤਮਾ ਦੇ ਦਾਸ ਬਣ ਜਾਂਦੇ ਆ, ਗੁਰੂ ਜੀ ਕਹਿੰਦੇ ਉਹ ਫਿਰ ਪਰਮਾਤਮਾ ਦੇ ਵਿੱਚ ਸੁਰਤ ਜੋੜ ਲੈਂਦੇ ਆ। ਨਾਮ ਸਮਾਣੇ, ਉਹਦੀ ਹੋਂਦ ਨੂੰ ਮਨਜ਼ੂਰ ਆਪਣੇ ਅੰਦਰ ਮਹਿਸੂਸ ਕਰ ਲੈਂਦੇ ਆ, ਤੇ ਫਿਰ ਉਹ ਜਨਮ ਮਰਨ ਦੇ ਦੁੱਖ ਵਿੱਚੋਂ ਬਾਹਰ ਨਿਕਲ ਜਾਂਦੇ ਆ। ਇਹ ਡਰ, ਇਹ ਭਉ, ਇਹ ਦੁੱਖ ਉਹਨਾਂ ਦਾ ਕੱਟਿਆ ਜਾਂਦਾ ਹੈ, ਕਿਉਂਕਿ ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬਰਮੰਡਾ ਹੀ। ਕਿਉਂਕਿ ਗੁਰੂ ਜੀ ਕਹਿੰਦੇ ਉਸ ਮਾਲਕ ਨਾਲ ਜੁੜ ਜਾਂਦੇ ਆ ਜਿਹੜਾ ਕਦੇ ਸਮਾਪਤ ਨਹੀਂ ਹੋਣ ਵਾਲਾ, ਸਰਬ ਵਿਆਪਕ ਪਰਮੇਸ਼ਰ ਉਹਨਾਂ ਨੂੰ ਮਿਲ ਪੈਂਦਾ ਤੇ ਸਾਰੇ ਜਗਤ ਵਿੱਚ ਖੰਡਾਂ ਬ੍ਰਹਮੰਡਾਂ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ, ਯਾਨੀ ਆਪਣੇ ਆਪ ਨੂੰ ਸੁਰਖਰੂ ਕਰ ਲੈਂਦੇ ਆ। ਇਸ ਕਰਕੇ ਕੀ ਕਰੀਏ ਆਪਾਂ? ਆਪਾਂ ਨੂੰ ਕੀ ਕਰਨਾ ਚਾਹੀਦਾ? ਆਪਾਂ ਵੀ ਗੁਰੂ ਨਾਲ ਜੁੜੀਏ, ਗੁਰੂ ਦੀ ਗੱਲ ਮੰਨੀਏ, ਗੁਰੂ ਦੇ ਕੋਲ ਅਰਦਾਸ ਕਰੀਏ, ਗੁਰੂ ਦੇ ਅੱਗੇ ਬੇਨਤੀ ਕਰੀਏ। ਮੰਗੀਏ ਕੀ? ਪਰਮਾਤਮਾ ਦਾ ਨਾਮ, ਗਿਆਨ, ਉਹਦੀ ਐਗਜ਼ਿਸਟੈਂਸ ਸਾਡੇ ਅੰਦਰ ਮਹਿਸੂਸ ਹੋਣ ਲੱਗ ਜੇ, ਇਹ ਗਿਆਨ ਗੁਰੂ ਜੀ ਕੋਲੋਂ ਲੈਣਾ ਕਰੀਏ, ਇਹ ਮੰਗੀਏ ਗੁਰੂ ਜੀ ਕੋਲੋਂ, ਅਰਦਾਸ ਕਰੀਏ। ਸੋ ਗੁਰੂ ਜੀ ਇਸ ਤਰ੍ਹਾਂ ਸਾਨੂੰ ਅੱਗੇ ਸਮਝਾਉਂਦੇ ਆ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾਹੀ। ਐ ਮੇਰੇ ਮਾਲਕਾ, ਅਸੀਂ ਤੇ ਦੀਨ ਹਾਂ, ਅਸੀਂ ਗਰੀਬ ਹਾਂ, ਅਸੀਂ ਮੰਗਦੇ ਹਾਂ ਤੇਰੇ ਕੋਲੋਂ ਕਿ ਤੂੰ ਹੀ ਸਾਡਾ ਵੱਡਾ ਸਹਾਈ ਹੈ ਤੇ ਐਸ ਕਰਕੇ ਰਾਖ, ਸਾਨੂੰ ਰੱਖ ਲੈ, ਇਹਨਾਂ ਕਾਮਾਦਿਕ ਵਿਕਾਰਾਂ ਤੋਂ ਸਾਨੂੰ ਬਚਾ ਲੈ, ਇਹ ਸਾਡੇ ਉੱਤੇ ਤੂੰ ਹੀ ਕਿਰਪਾ ਕਰ ਮੇਰੇ ਮਾਲਕਾ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਹੀ। ਐ ਪ੍ਰਭੂ ਜੀ, ਤੇਰੇ ਦਾਸ ਨਾਨਕ ਨੂੰ ਤੇਰੇ ਨਾਮ ਦਾ ਹੀ ਆਸਰਾ ਹੈ ਬਸ, ਤੇ ਤੇਰੇ ਨਾਮ ਦਾ ਹੀ ਸਹਾਰਾ ਹੈ। ਮੈਨੂੰ ਤੇਰੇ ਨਾਮ ਵਿੱਚ ਜੁੜਿਆ ਸੁੱਖ ਮਿਲਦਾ ਹੈ, ਯਾਨੀ ਮੈਨੂੰ ਤੇਰੀ ਯਾਦ ਆਪਣੀ ਸੁਰਤ ਵਿੱਚ ਵਸਾ ਕੇ ਹੀ ਸੁੱਖ ਮਿਲਦਾ ਹੈ, ਹਮੇਸ਼ਾ ਆਨੰਦਮਈ ਜੀਵਨ ਹੋ ਜਾਂਦਾ ਹੈ, ਇਹ ਕਾਮਾਦਿਕ ਵਿਕਾਰਾਂ ਤੋਂ ਖਹਿੜਾ ਛੁੱਟ ਜਾਂਦਾ ਹੈ। ਕਿੰਨੀ ਪਿਆਰੀ ਗੱਲ ਗੁਰੂ ਜੀ ਇਸ ਸਾਰੇ ਸ਼ਬਦ ਵਿੱਚ ਸਮਝਾਉਂਦੇ ਹੈ ਕਿ ਇਹ ਬੰਦੇ ਦਾ ਜਿਹੜਾ ਜ਼ਿੰਦਗੀ ਹੈ, ਸਰੀਰ ਹੈ, ਇਹ ਇਸ ਤਰ੍ਹਾਂ ਹੈ ਵੀ ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਕਾਮਾਦਿਕ ਜਿਹੜੇ ਨੇ ਇਹ ਭਰੇ ਪਏ ਹੈ। ਤੇ ਇਹ ਭਰੇ ਕਿਉਂ? ਕਿਉਂਕਿ ਮੈਂ ਮੇਰੀ ਹੈ। ਤੇ ਜੇ ਮੈਂ ਮੇਰੀ ਹੈ ਤੇ ਫਿਰ ਮੈਂ ਮੇਰੀ ਦਾ ਜਿਹੜਾ ਕੰਡਾ ਹੈ ਉਹ ਚੁੱਭਦਾ ਜਾਂਦਾ ਹੋਰ, ਕਿਉਂਕਿ ਹੋਰ ਵਿਕਾਰਾਂ ਵਿੱਚ ਤੁਰੇ ਜਾ ਰਹੇ ਹਾਂ, ਹੋਰ ਉਸੇ ਪਾਸੇ ਤੁਰੇ ਜਾ ਰਹੇ ਹਾਂ, ਤੇ ਜਿਉਂ-ਜਿਉਂ ਪਰਮਾਤਮਾ ਦੀ ਯਾਦ ਭੁੱਲਦੀ ਜਾਂਦੀ ਹੈ, ਇਹ ਕੰਡਾ ਹੋਰ ਗਹਿਰਾ ਹੁੰਦਾ ਜਾਂਦਾ। ਪਰ ਜਿਹਦੇ ਸੰਸਕਾਰ ਚੰਗੇ ਨੇ ਉਹ ਪਰਮਾਤਮਾ ਨਾਲ ਜੁੜ ਜਾਂਦੇ ਹੈ, ਉਹ ਗੁਰੂ ਕੋਲੇ ਆ ਜਾਂਦੇ ਹੈ, ਗੁਰੂ ਦੇ ਦਰ 'ਤੇ ਆ ਜਾਂਦੇ ਹੈ। ਤੇ ਗੁਰੂ ਜੀ ਕਿਹਦੇ ਨਾਲ ਜੋੜਦੇ ਆ? ਪਰਮਾਤਮਾ ਨਾਲ। ਜਿਹੜਾ ਪਰਮਾਤਮਾ ਦੀ ਯਾਦ ਆਪਣੇ ਅੰਦਰ ਵਸਾ ਲੈਂਦਾ, ਉਹਦੇ ਅੰਦਰੋਂ ਫਿਰ ਇਹ ਜਿਹੜੇ ਵੱਡੇ ਕਾਮਾਦਿਕ ਜਿਹੜੇ ਜ਼ੋਰ ਹੈ ਇਹਨਾਂ ਦਾ, ਇਹਨਾਂ ਦੀ ਤੋਂ ਖਹਿੜਾ ਗੁਰੂ ਜੀ ਪਰਮਾਤਮਾ ਜੀ ਛੁਡਾ ਦਿੰਦੇ ਆ, ਪ੍ਰਭੂ ਜੀ ਛੁਡਾ ਦਿੰਦੇ ਆ, ਕਿਉਂਕਿ ਵੇਗ ਨੇ, ਇਹ ਵੇਗ ਸ਼ਕਤੀ ਹੈ ਤੇ ਉਹ ਸ਼ਕਤੀ ਹੀ ਇਹਨਾਂ ਨੂੰ ਹਟਾ ਸਕਦੀ ਹੈ, ਕਾਬੂ ਕਰ ਸਕਦੀ ਹੈ। ਤੇ ਉਹਨਾਂ ਨੂੰ ਗੁਰੂ ਦੀ ਬਾਣੀ ਨਾਲ ਪੜ੍ਹ ਕੇ, ਸਮਝ ਕੇ ਆਪਾਂ ਪਰਮਾਤਮਾ ਨਾਲ ਜੁੜ ਜਾਈਏ। ਜਦੋਂ ਪਰਮਾਤਮਾ ਨਾਲ ਜੁੜ ਕੇ ਸੁਰਤ ਕਾਇਮ ਰਹਿਣ ਲੱਗ ਗਈ, ਪਰਮਾਤਮਾ ਵਿੱਚ ਜੁੜੇ ਰਹੇ, ਇਹਨਾਂ ਤੋਂ ਸਾਡਾ ਖਹਿੜਾ ਛੁੱਟਦਾ ਜਾਏਗਾ। ਇਸ ਤਰ੍ਹਾਂ ਗੁਰੂ ਜੀ ਕਹਿੰਦੇ ਇਹ ਸੁੱਖ ਬੰਦੇ ਅੰਦਰ ਵੱਧਦਾ ਜਾਂਦਾ ਹੈ। ਹੁਣ ਮੇਨ ਥੀਮ ਕੀ ਹੈ? ਗੁਰੂ ਜੀ ਕਹਿ ਰਹੇ ਆ, ਗੁਰੂ ਦੇ ਅੱਗੇ ਡੰਡਵਤ ਕਰੀਏ, ਗੁਰੂ ਦੇ ਅੱਗੇ ਨਮਸਕਾਰ ਕਰੀਏ, ਯਾਨੀ ਗੁਰੂ ਦੀ ਬਾਣੀ ਨੂੰ ਪੜ੍ਹੀਏ, ਗੁਰੂ ਦੀ ਬਾਣੀ ਨੂੰ ਸਮਝੀਏ, ਆਪਣੇ ਹਿਰਦੇ ਵਿੱਚ ਵਸਾਉਂਦੇ ਜਾਈਏ, ਰੋਜ਼ ਵਸਾਈਏ, ਨਿੱਤ ਆਪਾਂ ਬਾਣੀ ਪੜ੍ਹਨੀ ਕਰੀਏ, ਆਪਣੇ ਜੀਵਨ ਦਾ ਇੱਕ ਰੂਟੀਨ ਬਣਾ ਲਈਏ, ਸਾਰੇ ਜੀਵਨ ਦਾ ਇੱਕ ਰੂਟੀਨ ਬਣਾ ਲਈਏ, ਇੱਕ ਲੈਅ ਬਣਾ ਲਈਏ, ਜੀਵਨ ਸਹਿਜ ਵਿੱਚ ਰਵੇ ਸਾਡਾ। ਜੇ ਅਸੀਂ ਬਾਣੀ ਪੜ੍ਹ ਕੇ ਬਾਣੀ ਨੂੰ ਸਮਝਾਂਗੇ ਤਾਂ ਸਮਝ ਕੇ ਫਿਰ ਇਹ ਨਹੀਂ ਵੀ ਅਸੀਂ ਸਮਝ ਲਿਆ, ਗਿਆਨੀ ਹੋ ਗਏ ਬਹੁਤ ਵੱਡੇ, ਨਹੀਂ, ਉਸ ਗਿਆਨ ਨੂੰ ਅਨੁਭਵ ਵਿੱਚ ਲੈ ਕੇ ਜਾਣਾ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲਨਾ। ਅੰਦਰ, ਆਪਣੇ ਅੰਦਰ ਜੁੜਨਾ ਹੈ, ਆਪਣੇ ਆਪ ਦੇ ਵਿੱਚ ਬੈਠੇ ਹੋਏ ਉਸ ਮਾਲਕ ਨਾਲ ਜੁੜਨਾ ਹੈ, ਉੱਥੋਂ ਜੋ ਆਵਾਜ਼ ਆ ਰਹੀ ਹੈ ਉਹਨੂੰ ਸੁਣਨਾ ਹੈ। ਤੇ ਸੁਣਾਂਗੇ ਕਦੋਂ? ਜਦੋਂ ਗੁਰੂ ਦੇ ਲੜ ਲੱਗ ਜਾਵਾਂਗੇ, ਜਦੋਂ ਗੁਰੂ ਅੱਗੇ ਨਮਸਕਾਰ ਕਰਾਂਗੇ, ਜਦੋਂ ਆਪਣੀਆਂ ਮਾਨਤਾਵਾਂ ਛੱਡ ਕੇ ਗੁਰੂ ਦੀ ਗੱਲ ਮੰਨ ਲਵਾਂਗੇ। ਸੋ ਐਸਾ ਆਪਾਂ ਕਰੀਏ। ਤੋ ਇਹ ਸ਼ਬਦ ਚੌਥਾ ਸ਼ਬਦ ਹੈ ਕੀਰਤਨ ਸੋਹਲੇ ਵਿੱਚ। ਅਸੀਂ ਕੀਰਤਨ ਸੋਹਲਾ ਸਾਡੇ ਰੋਜ਼ ਦੀ ਜ਼ਬਾਨ ਵਿੱਚ ਚੜ੍ਹਿਆ ਹੋਇਆ ਬਾਣੀ ਹੈ ਸੋਹਿਲਾ। ਸੋਹਿਲਾ ਸਾਹਿਬ ਬਾਣੀ ਦੇ ਵਿੱਚ ਇਹ ਚੌਥਾ ਸ਼ਬਦ ਸੀਗਾ ਤੇ ਇੱਕ ਸ਼ਬਦ ਹੋਰ ਹੈ, ਉਸ ਨੂੰ ਆਪਾਂ ਅਗਲੇ ਐਪੀਸੋਡ ਵਿੱਚ ਵਿਚਾਰ ਲਾਂਗੇ, ਤਾਂ ਕਿ ਸਾਨੂੰ ਸਮਝ ਪੈ ਜਾਏ ਕਿ ਇਹ ਬਾਣੀ ਸਾਨੂੰ ਕਹਿ ਕੀ ਰਹੀ ਹੈ।